ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਠੀਕ ਹੈ ਜੀ। ਮੈਂ ਹੁਣ ਆਈ ਸੀ ਪਸ਼ੂਆਂ ਵੱਲੋਂ, ਪਸ਼ੂਆਂ ਵੱਲੋਂ ਆ ਕੇ ਤਾਂ ਹੁਣ ਘੁੱਟ ਪਾਣੀ ਦਾ ਪੀਣ ਲੱਗੀ, ਫਿਰ ਭਾਂਡੇ ਮਾਂਜਣੇ ਆ। ਮੱਛਰ ਬਹੁਤ ਹੋ ਗਿਆ ਜੀ। ਮੈਂ ਸਰਦਾਰ ਜੀ ਨੂੰ ਕਿਹਾ ਸੀ ਵੀ ਆਪਾਂ ਜਾਲੀਆਂ ਲਾ ਦਿੰਦੇ ਆ ਪਸ਼ੂਆਂ ਨੂੰ। ਫਿਰ ਸਰਦਾਰ ਜੀ ਕਹਿੰਦੇ ਵੀ ਜਾਲੀ ਹੁਣ ਕੀ ਲਾਉਣੀ ਆ, ਦਸ ਪੰਦਰਾਂ ਦਿਨ ਦੀ ਗੱਲ ਹੈ ਸਾਰੀ। ਸਰਦਾਰ ਜੀ ਕਹਿੰਦੇ ਵੀ ਜੀਰੀਆਂ ਨੂੰ ਜਾਲਾ ਪੈਣ ਲੱਗ ਗਿਆ, ਵੀ ਹੁਣ ਕੀ ਫਾਇਦਾ ਜਾਲੀਆਂ ਲਾਉਣ ਦਾ। ਬਹੁਤ ਸਾਡੇ ਇੱਧਰ ਵੀ ਸਾਡੇ ਲਾਣੇ ਨੇ ਅਜੇ ਜਾਲੀ ਲਾਈ ਨਹੀਂ ਪਸ਼ੂਆਂ ਨੂੰ, ਧੂਏ ਨਾਲੇ ਕੰਮ ਚੱਲੀ ਜਾਂਦਾ, ਉੱਪਰ ਦੋ ਦੋ ਤਿੰਨ ਤਿੰਨ ਪੱਖੇ ਚੱਲਦੇ ਨੇ। ਤੇ ਮੌਸਮ ਕਿਉਂਕਿ ਉੱਧਰ ਸਾਡੇ ਉੱਪਰਲੀ ਉਹ ਪਸ਼ੂ ਖੜ੍ਹੇ ਆ, ਤੁਹਾਨੂੰ ਪਤਾ ਸਾਡੇ ਤਾਂ ਉੱਥੇ ਬਹੁਤ ਠੰਡਾ ਰਹਿੰਦਾ, ਐਂ ਨਹੀਂ ਹੈਗਾ ਕਿਹੜਾ ਬੰਦ ਹੈ ਪਸ਼ੂਆਂ ਨੂੰ, ਹੈ ਨਾ। ਪੱਖੇ ਚੱਲਦੇ ਨੇ, ਧੂੰਆਂ ਚੱਲਦਾ, ਰਾਤ ਨੂੰ ਵੀ ਉੱਠ ਕੇ ਦੇਖ ਕੇ ਆਈਦਾ ਅੱਧੀ ਅੱਧੀ ਰਾਤ। ਨੰਬਰ ਦੋ 'ਤੇ ਮੈਂ ਪਾਣੀ ਪੰਪ ਤੋਂ ਡਾਇਰੈਕਟਲੀ ਭਰ ਕੇ ਰੱਖ ਲੈਂਦੀ ਹਾਂ। ਠੀਕ ਹੈ ਜੀ। ਫਿਲਟਰ ਵੀ ਲੱਗਿਆ ਹੋਇਆ ਸੀਗਾ, ਆ ਸਾਰੀ ਫਿਟਿੰਗ ਕਰਾਈ ਹੋਈ ਹੈ ਫਿਲਟਰ ਵਾਲੀ, ਫਿਲਟਰ ਅਸੀਂ ਤਾਰ ਕੇ ਰੱਖਤਾ। ਡਾਕਟਰ ਸਾਹਿਬ ਕਹਿੰਦੇ, ਜਦੋਂ ਮੈਨੂੰ ਥੋੜ੍ਹਾ ਥੋੜ੍ਹਾ ਹੱਡੀਆਂ ਦੀ ਪ੍ਰੋਬਲਮ ਹੋਣ ਲੱਗੀ, ਡਾਕਟਰ ਸਾਹਿਬ ਨੇ ਇਹ ਵੀ ਗੱਲ ਕਹੀ ਆ, ਕਹਿੰਦੇ ਭੈਣ ਕਦੇ ਘਰ 'ਚ ਫਿਲਟਰ ਤਾਂ ਨਹੀਂ ਹੈਗਾ? ਮੈਂ ਕਿਹਾ ਵੀ ਡਾਕਟਰ ਸਾਹਿਬ ਫਿਲਟਰ ਹੈਗਾ ਸੀ, ਬਈ ਅੱਠ ਦਸ ਸਾਲ ਰੱਖਿਆ ਫਿਲਟਰ, ਵੀ ਕੀ ਗੱਲ ਆ? ਕਹਿੰਦਾ ਭੈਣੇ ਸਾਰੇ ਹੀ ਪਾਣੀ ਦੇ ਤੱਤ ਮਰ ਜਾਂਦੇ ਨੇ, ਜਿਹੜੇ ਸਾਨੂੰ ਲੋੜ ਹੈ ਤੱਤਾਂ ਦੀ, ਜਿਹੜੇ ਤੱਤਾਂ ਦੀ ਸਾਨੂੰ ਲੋੜ ਹੈ ਉਹ ਤੱਤ ਵੀ ਫਿਲਟਰ ਨਾਲ ਮਰ ਜਾਂਦੇ ਨੇ। ਕਹਿੰਦੇ ਭੈਣੇ ਇੰਨੇ ਪਖੰਡ ਕਰਨ ਦੀ ਲੋੜ ਨਹੀਂ, ਪਾਣੀ ਨੂੰ ਚੈੱਕ ਕਰਾ ਲਓ ਆਪਣੇ ਨੂੰ, ਘਰ ਦੇ ਨੂੰ। ਤੇ ਨੰਬਰ ਦੋ 'ਤੇ ਕਹਿੰਦਾ ਵੀ ਡਾਇਰੈਕਟਲੀ ਪੰਪ ਤੋਂ ਭਰ ਕੇ ਰੱਖ ਲਿਆ ਕਰੋ, ਘੜੇ 'ਚ ਰੱਖ ਲਓ, ਕਿਸੇ ਬਾਲਟੀ 'ਚ ਰੱਖ ਲਓ, ਕਿਸੇ ਕੇਨੀ 'ਚ ਰੱਖ ਲਓ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਠੀਕ ਹੈ ਜੀ। ਤੇ ਫਿਰ ਮੈਂ ਘੜਾ ਵੀ ਰੱਖਦੀ ਹੁੰਦੀ ਸੀ, ਘੜੇ ਦਾ ਮੈਨੂੰ ਥੋੜ੍ਹੀ ਜਿਹੀ ਪਤਾ ਨਹੀਂ ਕਿਉਂ ਪ੍ਰੋਬਲਮ ਜੀ ਆਈ। ਉਹ ਨਾ ਜਦ ਘੜਾ ਗਿੱਲਾ ਹੋ ਜਾਂਦਾ ਹੈ ਜਾਂ ਅਸੀਂ ਰੇਤੇ 'ਚ ਰੱਖਦੇ ਹਾਂ, ਇੱਕ ਬਰੀਕ ਬਰੀਕ ਕਿਤਾਬੀ ਜੀਆਂ ਵਰਗੇ ਜੀ ਹੁੰਦੇ ਨੇ, ਉਹ ਮੈਂ ਇੱਕ ਦੋ ਵਾਰ ਦੇਖ ਲਏ, ਫਿਰ ਮੈਨੂੰ ਅਲਕਸ ਜੀ ਆ ਗਈ, ਉਹ ਮੈਂ ਚੱਕ ਕੇ ਰੱਖਤਾ ਘੜਾ। ਮੈਂ ਕਿਹਾ ਵੀ ਨਹੀਂ, ਇਹ ਗਿੱਲੀ ਜਗ੍ਹਾ, ਇਹ ਜੀ ਪੈਦਾ ਹੁੰਦੇ ਨੇ ਰੇਤੇ 'ਚੋਂ। ਤੇ ਫਿਰ ਮੈਂ ਆਹ ਆਪਣੀ ਕੇਨੀ ਹੈ ਦਸ ਲੀਟਰ ਦੀ, ਦਿਹਾੜੀ 'ਚ ਦੋ ਤਿੰਨ ਲੱਗ ਜਾਂਦੀਆਂ ਨੇ ਪੀਣ ਪੀਣ 'ਚ। ਠੀਕ ਹੈ ਜੀ। ਅਸੀਂ ਪਾਣੀ ਕਾਫੀ ਪੀਂਦੇ ਹਾਂ ਸਾਰੀ ਫੈਮਿਲੀ। ਹੁਣ ਮੈਂ ਤਾਜ਼ਾ ਇਹ ਭਰ ਕੇ ਰੱਖਿਆ ਦਸ ਮਿੰਟ ਪਹਿਲਾਂ ਉੱਧਰੋਂ ਪੰਪ ਤੋਂ, ਨਾ ਕਿ ਟੂਟੀਆਂ ਤੋਂ, ਟੈਂਕੀ ਦੀਆਂ ਟੂਟੀਆਂ ਤੋਂ ਨਹੀਂ ਭਰ ਕੇ ਰੱਖਿਆ, ਮੈਂ ਪੰਪ ਤੋਂ ਭਰ ਕੇ ਰੱਖਦੀ ਹਾਂ ਡਾਇਰੈਕਟਲੀ। ਇੱਕ ਤਾਂ ਪਾਣੀ ਦਾ ਟੇਸਟ ਬਹੁਤ ਸੋਹਣਾ ਹੁੰਦਾ ਹੈ। ਜਿਹੜਾ ਸਾਡਾ ਉੱਪਰ ਕੋਠੇ ਵਾਲੀ ਟੈਂਕੀ ਹੁੰਦੀ ਆ, ਉਹ 'ਚ ਵੀ ਪਾਣੀ ਖੜਨ ਕਰਕੇ ਪਾਣੀ ਦਾ ਟੇਸਟ ਬਦਲ ਜਾਂਦਾ ਹੈ, ਕਿਉਂਕਿ ਕੁਛ ਵੀ ਤੁਸੀਂ ਕਿੰਨਾ ਹੀ ਸਾਫ਼ ਕਰੀ ਜਾਓ, ਭਾਵੇਂ ਪੰਜ ਸੱਤ ਮਹੀਨੇ ਬਾਅਦ ਤੁਸੀਂ ਟੈਂਕੀ ਨੂੰ ਸਾਫ਼ ਕਰ ਦਿਓ, ਫੇਰ ਵੀ ਉਹਦੇ ਵਿੱਚ ਜਰਬਲ ਜੰਮੇ ਜਾਂਦੀ ਆ। ਠੀਕ ਹੈ ਜੀ। ਮੈਂ ਹੁਣ ਇਹ ਦਿਹਾੜੀ 'ਚ ਦੋ ਤਿੰਨ ਵਾਰ ਜਿਹੜੀ ਭਰਦੀ ਹਾਂ ਟੈਂਕੀ, ਇਹ ਆਪਣਾ ਕੇਨੀ ਮਾਂਜ ਕੇ ਭਰਦੀ ਹਾਂ। ਠੀਕ ਹੈ ਜੀ। ਸੌਫਟ ਸੌਫਟ ਪਾਣੀ ਹੁੰਦਾ। ਫਿਰ ਰਵਿੰਦਰਜੀਤ ਪੰਪ ਦਾ ਪਾਣੀ ਚੈੱਕ ਕਰਾ ਕੇ ਲਿਆ, ਉਹ ਕਹਿੰਦੇ ਪਾਣੀ ਤੁਹਾਡਾ ਬਿਲਕੁਲ ਸਹੀ ਆ। ਠੀਕ ਹੈ, ਵੀ ਪਾਣੀ ਡਾਇਰੈਕਟਲੀ ਪੀਆ ਕਰੋ ਪੰਪ ਤੋਂ ਭਰ ਕੇ। ਪਾਣੀ ਤਾਂ ਜੀ ਬਹੁਤ ਜ਼ਰੂਰੀ ਹੈ ਆਪਾਂ ਨੂੰ ਸਿਹਤ ਲਈ।
ਪਾਣੀ ਬਹੁਤ ਜ਼ਰੂਰੀ ਆ ਕਿਉਂਕਿ ਸਾਡਾ ਪਸੀਨਾ ਬਹੁਤ ਨਿਕਲਦਾ। ਮੈਂ ਹੁਣ ਪਾਣੀ ਦਾ ਗਲਾਸ ਪੀ ਕੇ ਭਾਂਡੇ ਮਾਂਜਾਂ। ਪੱਖਾ ਛੱਡਿਆ ਤੀ, ਸੌਂ ਸੌਂ ਪੱਖੇ ਪੱਖੇ ਚੱਲਦੇ ਆ। ਸਾਡਾ ਏਸੀ ਹੋ ਗਿਆ ਖਰਾਬ। ਸਰਦਾਰ ਜੀ ਕਹਿੰਦੇ ਉਹ ਮੇਰੇ ਤੇ ਨਹੀਂ ਸਮਰਾਇਆ ਜਾਂਦਾ, ਬਈ ਗਾਹਾਂ ਨੂੰ ਨਵਾਂ ਚੱਕ ਲਿਆਵਾਂਗੇ ਉਹਦਾ ਪੱਖਾ। ਐਤਕੀ ਬੜਾ ਅਲਝੇਵਾਂ ਜਿਹਾ ਪਿਆ। ਘਰ ਵਾਲੀ ਮੋਟਰ ਸੜੀ, ਉੱਧਰ ਪਿੰਡ ਵਾਲੀ ਮੋਟਰ ਸੜੀ, ਬਾਹਰ ਬੋਰ ਖੜ੍ਹ ਗਿਆ, ਉੱਥੇ ਲੱਗ ਗਿਆ, ਚੱਕ ਕੇ ਬੋਰ ਦੂਏ ਪਾਸੇ ਕਰਿਆ, ਉੱਥੇ ਸੋਹਣਾ ਪੈਸਾ ਲੱਗ ਗਿਆ। ਫਿਰ ਟੋਕੇ ਵਾਲੀ ਮੋਟਰ, ਟੋਕੇ ਵਾਲੀ ਮੋਟਰ ਨੇ ਕਿਹਾ ਵੀ ਮੈਂ ਕਾਹਤੇ ਪਿੱਛੇ ਰਹਿਣਾ। ਟੋਕੇ ਵਾਲੀ ਮੋਟਰ ਇੱਕ ਦਿਨ ਬੈਲਟਿੰਗ ਟੁੱਟ ਗਈ, ਉਹ ਸਰਦਾਰ ਜੀ ਟੋਕਾ ਕਰਦੇ ਤੇ ਰੁੜ ਕੇ ਉਹ ਗਈ, ਪਤਾ ਨਹੀਂ ਕੀ ਹਿਸਾਬ ਕਿਤਾਬ ਹੋਇਆ। ਸਾਡਾ ਤਾਂ ਐਤਕੀ ਮੋਟਰਾਂ 'ਤੇ ਹੀ ਗਰੋਹ ਆ ਗਿਆ। ਫਿਰ ਏਸੀ ਸੜ ਗਿਆ। ਅਤੇ ਚਲੋ ਹੁੰਦਾ ਜੀ, ਆਪਾਂ ਆਦਮੀਆਂ ਨੂੰ ਵੱਢ ਵੱਢ ਖਾਈ ਜਾਂਦੀਆਂ, ਜੇ ਆ ਵੋ ਹੈ, ਆ ਛੋਟੇ ਛੋਟੇ ਖਰਚੇ ਟਿਕਣ ਨਹੀਂ ਦਿੰਦੇ ਬੰਦੇ ਨੂੰ। ਠੀਕ ਹੈ ਜੀ, ਜਿੰਨੀ ਇਨਕਮ ਘਰ 'ਚ ਹੋਵੇ ਉਨੀ ਥੋੜ੍ਹੀ ਆ। ਇਹ ਜਿਹੜੇ ਖਰਚੇ ਆ ਇਹਨਾਂ ਦੀ ਕੋਈ ਗਿਣਤੀ ਵੀ ਨਹੀਂ ਹੈਗੀ। ਜਨਾਨੀਆਂ ਦੇ ਕੰਮ ਨਹੀਂ ਨਿਬੜਨ ਜਾਂਦੇ। ਕੱਲ੍ਹ ਮੈਨੂੰ ਇੱਕ ਬੱਚਾ ਮਿਲਿਆ, ਬੱਚਾ ਵੀ ਚਲੋ ਸੋਹਣਾ ਸੀਗਾ, ਏਜ 'ਚ ਪੱਚੀ ਛੱਬੀ ਸਾਲ ਦਾ। ਮੈਨੂੰ ਕਹਿੰਦਾ ਆਂਟੀ ਜੀ ਕੀ ਕਰਾਂ, ਬੇਰੁਜ਼ਗਾਰੀ ਨੇ ਮਾਰ ਲਏ। ਮੈਂ ਕਿਹਾ ਪੁੱਤਰ ਕੀ ਗੱਲ ਹੋ ਗਈ? ਕਹਿੰਦਾ ਕੀ ਕਰੀਏ ਆਂਟੀ ਜੀ, ਬਥੇਰੀ ਪੜ੍ਹਾਈ ਕਰ ਲਈ, ਕੋਈ ਨੌਕਰੀ ਚਾਕਰੀ ਨਹੀਂ, ਕੁਛ ਨਹੀਂ, ਕਈ ਜਗ੍ਹਾ ਫਾਰਮ ਫੂਰਮ ਭਰ ਲਏ। ਮੈਂ ਕਹਿੰਦਾ ਤੀ ਬਈ ਫੌਜ ਫੂਜ 'ਚ ਨਿਕਲ ਜਾ, ਮੇਰੀ ਮਾਂ ਕਹਿੰਦੀ ਮੈਂ ਤੈਨੂੰ ਫੌਜ 'ਚ ਭੇਜਣਾ ਨਹੀਂ, ਤੂੰ ਮੇਰਾ ਇਕੱਲਾ ਪੁੱਤ ਹੈ, ਡਰ ਲੱਗਦਾ ਹੈ। ਮੈਂ ਚਲੋ ਪੁੱਤ ਦੇਖੋ ਮਾਵਾਂ ਦਾ ਡਰ ਵੀ ਸੱਚਾ ਹੈ, ਬਹੁਤ ਔਖਾ ਤੁਹਾਨੂੰ ਪਾਲਦੀਆਂ ਨੇ, ਪੈਸਾ ਹੀ ਸਭ ਕੁਛ ਨਹੀਂ ਹੈਗਾ। ਕੋਈ ਗੱਲ ਨਹੀਂ, ਕੋਈ ਪ੍ਰਾਈਵੇਟ ਜੋਬ ਦੇਖ ਲਓ, ਬਥੇਰੀਆਂ ਪ੍ਰਾਈਵੇਟ ਨੌਕਰੀਆਂ ਹੈਗੀਆਂ ਨੇ, ਪੜ੍ਹੇ ਲਿਖੇ ਹੋ ਤੁਸੀਂ, ਨਹੀਂ ਫਿਰ ਆਪਣਾ ਕੋਈ ਸੋਸ਼ਲ ਮੀਡੀਆ 'ਤੇ ਬਥੇਰੇ ਕੰਮ ਨੇ, ਉਹ ਕਰ ਲਓ। ਸਿਰਾ ਤੋਂ ਸਿਰਾ ਕੰਮ ਪਏ ਨੇ ਜੀ ਸੋਸ਼ਲ ਮੀਡੀਆ 'ਤੇ। ਠੀਕ ਹੈ ਜੀ, ਹੁਣ ਤੁਸੀਂ ਦੇਖ ਲਓ ਵੀ ਬੁਟੀਕ ਦੇ ਕੰਮ ਕੁੜੀਆਂ ਪੜ੍ਹੀਆਂ ਲਿਖੀਆਂ ਜਿਹੜੀਆਂ ਹੈਗੀਆਂ ਨੇ, ਬੁਟੀਕ ਦੇ ਮਾਮਲੇ 'ਚ ਕੋਈ ਪੜ੍ਹਾਈ ਦਾ ਮਤਲਬ ਨਹੀਂ ਹੈਗਾ, ਸਾਨੂੰ ਕੱਪੜਿਆਂ ਦਾ ਸਭ ਨੂੰ ਚੱਜ ਹੈ। ਠੀਕ ਹੈ ਜੀ, ਰਹੀ ਗੱਲ ਦੂਜੇ ਲੋਟ ਆਪਣਾ ਔਨਲਾਈਨ ਕੰਮ ਦੀ, ਚੱਲੀ ਹੋ ਜਾਂਦਾ, ਸਭ ਕੁਛ ਹੋਈ ਜਾਂਦਾ ਹੁੰਦਾ ਜੀ, ਸਾਰੇ ਹੀਲੇ ਵਸੀਲੇ ਹੋ ਜਾਂਦੇ ਆ। ਤੁਸੀਂ ਜਾਣੀ ਹੁਣ ਮੈਨੂੰ ਤਾਂ ਇੱਦਾਂ ਲੱਗਦਾ ਬੁਟੀਕ ਦਾ ਕੰਮ ਦੇਖ ਕੇ ਬਈ ਪੁਰਾਣਾ ਰਿਵਾਜ ਮੁੜ ਆਊਗਾ। ਕੱਲ੍ਹ ਮੈਨੂੰ ਦੋ ਤਿੰਨ ਚੈਨਲ ਲੱਭੇ, ਮੈਂ ਚਲੋ ਕੰਮ ਵੀ ਕਰਦੀ ਹਾਂ, ਗੱਲਾਂ ਵੀ ਕਰਦੀ ਹਾਂ ਤੁਹਾਡੇ ਨਾਲ। ਕੱਲ੍ਹ ਮੈਨੂੰ ਦੋ ਤਿੰਨ ਚੈਨਲ ਲੱਭੇ, ਬੁਟੀਕ ਵਾਲੀਆਂ ਭੈਣਾਂ ਨੇ ਜਿਹੜੀਆਂ ਮਸ਼ੀਨਾਂ ਨਾਲ ਕਢਾਈ ਕਰਦੀਆਂ ਨੇ, ਝੋਲੇ ਬਣਾਏ ਹੋਏ ਬੜੇ ਸੋਹਣੇ, ਉਹ ਮੁੰਡੇ ਨੇ ਸੰਧੂ ਬਣਾਈ, ਉਹਨਾਂ ਦੀਆਂ ਭੈਣਾਂ ਨੇ ਬੜੇ ਵਧੀਆ ਗੁਰਮੁਖੀ 'ਚ ਝੋਲੇ ਤਿਆਰ ਕਰੇ ਨੇ, ਉੱਪਰ ਗੁਰਮੁਖੀ ਲਿਖੀ ਹੋਈ ਹੈ। ਅਤੇ ਉਦੋਂ ਬਾਅਦ ਸਟੋਲ ਵਗੈਰਾ ਤਿਆਰ ਕਰੇ ਆ। ਆਪਣਾ ਤੁਸੀਂ ਇਹ ਦੇਖੋ ਵੀ ਮਫਲਰ ਵਗੈਰਾ ਉਹਨਾਂ 'ਤੇ ਗੁਰਮੁਖੀ ਲਿਖੀ ਹੋਈ ਹੈ। ਪੱਖੀਆਂ, ਇੱਕ ਮੈਂ ਚੈਨਲ ਦੇਖਿਆ, ਉਹ 'ਚ ਪੱਖੀਆਂ ਤਿਆਰ ਕਰਦੇ ਨੇ। ਮੈਂ ਤਾਂ ਹੈਰਾਨ ਆ। ਮੈਂ ਇਹ ਕਹਿੰਦੀ ਹਾਂ ਵੀ ਉਰੇ ਕੰਮ ਦਾ ਕੋਈ ਤੋੜਾ ਨਹੀਂ, ਅਸੀਂ ਕੰਮ ਕਰਨੇ ਵਾਲੇ ਹੋਈਏ, ਠੀਕ ਹੈ ਜੀ। ਤੁਸੀਂ ਜਵਾਕ ਕੀ ਕਰਦੇ ਹੋ? ਤੁਸੀਂ ਜਵਾਕ ਕੀ ਕਰਦੇ ਹੋ? ਤੁਸੀਂ ਫੋਨਾਂ 'ਤੇ ਬੈਠ ਕੇ ਬਸ ਸ਼ੁਗਲ ਕਰ ਸਕਦੇ ਹੋ, ਸ਼ੁਗਲ ਕਰਦੇ ਹੋ ਫੋਨਾਂ 'ਤੇ ਬਹਿ ਕੇ। ਤੁਸੀਂ ਫੋਨਾਂ 'ਚੋਂ ਕੁਛ ਚੰਗਾ ਲੱਭਿਆ ਕਰੋ, ਠੀਕ ਹੈ ਜੀ। ਫੋਨਾਂ 'ਚੋਂ ਕੁਛ ਚੰਗਾ ਲੱਭਿਆ ਕਰੋ, ਬਹੁਤ ਕੁਛ ਪਿਆ ਫੋਨਾਂ 'ਤੇ, ਬਹੁਤ ਜ਼ਿਆਦਾ ਕੁਛ ਪਿਆ ਫੋਨਾਂ 'ਤੇ, ਠੀਕ ਹੈ ਜੀ। ਅਸੀਂ ਸਾਡੇ ਜਵਾਕ ਕੀ ਕਰਦੇ ਆ? ਸਾਰੀ ਦਿਹਾੜੀ ਰੀਲਾਂ ਦੇਖੀ ਜਾਣੀਆਂ, ਊਟ ਪਟਾਂਗ। ਚਲੋ ਦੇਖ ਲਓ, ਮੈਂ ਤਾਂ ਇਹ ਇਹ ਵੀ ਨਹੀਂ ਕਹਿੰਦੀ ਹੈਗੀ, ਕਰ ਲਓ ਜਿਹੜਾ ਸ਼ੁਗਲ ਕਰਨਾ, ਤੁਹਾਡੀ ਸ਼ੁਗਲ ਦੀ ਵੀ ਉਮਰ ਹੈ, ਫਿਰ ਸ਼ੁਗਲ ਵੀ ਨਹੀਂ ਹੁੰਦਾ ਜ਼ਿੰਦਗੀ 'ਚ, ਹੈ ਨਾ, ਜਦੋਂ ਧੀ ਪੁੱਤ ਵਿਆਹਿਆ ਵਰਿਆ ਜਾਂਦਾ ਬਈ। ਫਿਰ ਵੀ ਮੈਂ ਤਾਂ ਇਹ ਕਹੂੰਗੀ ਵੀ ਫੋਨਾਂ 'ਚੋਂ ਕੋਈ ਚੱਜ ਦਾ ਕੰਮ ਸਿੱਖਿਆ ਕਰੋ ਜਿਹੜਾ ਤੁਹਾਨੂੰ ਸਿੱਖਣ ਨੂੰ ਮਿਲੇ। ਹੁਣ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਬਹੁਤ ਫਾਸਟ ਹੋ ਗਏ, ਬਹੁਤ ਤਰੱਕੀ ਵੱਲ ਨੂੰ ਜਾ ਰਹੇ ਆ। ਤੁਸੀਂ ਉਹਨਾਂ ਦੀ ਰੀਸ ਕਰੋ, ਦੇਖੋ ਜਦ ਉਹ ਇਹ ਕੰਮ ਕਰ ਸਕਦੇ ਆ, ਤੁਸੀਂ ਵੀ ਕਰ ਸਕਦੇ ਹੋ। ਬੈਠ ਕੇ ਮਾਂ ਬਾਪਾਂ ਨੂੰ ਨਾ ਕੋਸੀ ਜਾਇਆ ਕਰੋ, ਠੀਕ ਹੈ। ਐਵੇਂ ਮਾਂ ਬਾਪ ਨੂੰ ਵੱਢ ਵੱਢ ਖਾਈ ਜਾਣਾ ਆਪਣਾ ਤਾਂ। ਕਈ ਬੱਚਿਆਂ ਦਾ ਤਾਂ ਇਹ ਹਾਲ ਹੋ ਜਾਂਦਾ ਵੀ ਉੱਠਿਆ ਨਾ ਜਾਏ ਆਪ ਤੇ ਫਿੱਟੇ ਮੂੰਹ ਗੋਡਿਆਂ ਦਾ, ਠੀਕ ਹੈ ਜੀ। ਹਰੇਕ ਇਨਸਾਨ ਨੂੰ ਜਿਹੜਾ ਜਿੰਨੇ ਜੋਗਾ ਹੈਗਾ ਉਹਨੂੰ ਹੱਥ ਹਿਲਾਉਣਾ ਚਾਹੀਦਾ। ਹੱਥ ਹਿਲਾਏ ਬਿਨਾਂ ਸਾਡਾ ਕੁਛ ਨਹੀਂ ਬਣਨਾ। ਬੈਠ ਕੇ ਤਕਦੀਰ ਨੂੰ ਕੋਸੀ ਜਾਈਏ ਨਾ, ਫੇਰ ਨਹੀਂ ਕੁਛ ਬਣਦਾ ਹੈਗਾ। ਮੇਰੇ ਤਾਂ ਕਰਮਾਂ 'ਚ ਆਏ ਨਹੀਂ, ਮੇਰਾ ਤਾਂ ਕਰਮਾਂ 'ਚ ਆਏ ਨਹੀਂ। ਕਰਮ ਭਾਈ ਹੁਣ ਕੀ ਕਰਨ, ਕਰਮ ਤਾਂ ਸਾਨੂੰ ਆਪਣੇ ਆਪ ਘੜਨੇ ਪੈਂਦੇ ਨੇ, ਠੀਕ ਹੈ ਜੀ। ਤਕਦੀਰਾਂ ਘੜਨੀਆਂ ਪੈਂਦੀਆਂ ਨੇ ਤਾਂ ਕਿਤੇ ਜਾ ਕੇ ਆਪਾਂ ਸਫਲ ਹੁੰਦੇ ਹਾਂ, ਠੀਕ ਹੈ ਜੀ। ਬਸ ਉਹੀ ਗੱਲਾਂ ਨੇ, ਬੈਠ ਕੇ ਤਕਦੀਰ ਨੂੰ ਕੋਸੀ ਨਾ ਜਾਇਆ ਕਰੋ, ਮੇਰਾ ਐਂ ਨਹੀਂ ਹੁੰਦਾ, ਮੇਰਾ ਐਂ ਨਹੀਂ ਹੁੰਦਾ। ਜਦੋਂ ਸੋਸ਼ਲ ਮੀਡੀਆ ਨਹੀਂ ਥਾ, ਜਦੋਂ ਤਾਂ ਪਤਾ ਨਹੀਂ ਥਾ ਲੱਗਦਾ, ਹੁਣ ਤਾਂ ਸਾਨੂੰ ਸਭ ਪਤਾ ਲੱਗਦਾ ਕਿਹੜਾ ਕੀ ਕੰਮ ਕਰਦਾ, ਕਿਹੜਾ ਕੀ ਕੰਮ ਕਰਦਾ। ਅਸੀਂ ਆਪਣੀ ਤਕਦੀਰ ਨੂੰ ਕੋਸਣ ਦੀ ਬਜਾਏ ਅਸੀਂ ਕੁਛ ਕਰੀਏ। ਹੁਣ ਪਰਦੇਸਾਂ 'ਚ ਬੱਚੇ ਕਿੰਨੀਆਂ ਮਿਹਨਤਾਂ ਕਰਦੇ ਆ, ਤੁਸੀਂ ਇੱਥੇ ਮਾਂ ਬਾਪ ਕੋਲ ਰਹਿ ਕੇ ਵੀ ਮਿਹਨਤ ਨਹੀਂ ਕਰ ਸਕਦੇ। ਜਿੰਨਾ ਚਿਰ ਤਾਂ ਦਿਮਾਗ ਜਿਹਾ ਬਿਜੀ ਰਹਿੰਦਾ, ਘਰ ਦੇ ਕੰਮ ਹੁੰਦੇ ਨੇ, ਹੈ ਨਾ। ਘਰ ਦੇ ਕੰਮ ਜਨਾਨੀਆਂ ਦੇ ਗਿਆਰਾਂ ਕੁ ਵਜੇ ਥਾਈਂ ਹੁੰਦੇ ਆ, ਠੀਕ ਹੈ ਜੀ। ਉਦੋਂ ਬਾਅਦ ਵਿਹਲੇ ਜੇ ਬੈਠਣਾ ਬਹੁਤ ਔਖਾ ਲੱਗਦਾ, ਫਿਰ ਬੰਦਾ ਕਰੇ ਤਾਂ ਕਰੇ ਕੀ? ਸਾਜਰੇ ਸਾਜਰੇ ਕੱਪੜਿਆਂ ਦਾ ਵੀ ਨਿਬੜ ਜਾਂਦਾ, ਪਸ਼ੂਆਂ ਦਾ ਵੀ ਨਿਬੜ ਜਾਂਦਾ, ਭਾਂਡਿਆਂ ਦਾ ਵੀ ਨਿਬੜ ਜਾਂਦਾ, ਰੋਟੀ ਪਾਣੀ ਦਾ ਵੀ। ਗਿਆਰਾਂ ਵਜੇ ਥਾਈਂ ਟੋਟਲੀ ਸਾਰਾ ਕੰਮ ਆਪਣਾ ਨਿਬੜ ਜਾਂਦਾ।
ਐਂ ਹੁੰਦਾ ਵੀ ਚਲੋ ਬੰਦਾ ਘੜੀ ਘੰਟਾ ਆਰਾਮ ਕਰ ਲਵੇ। ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਆਰਾਮ ਕਰਨਾ ਬਹੁਤ ਔਖਾ ਹੈ। ਮੈਨੂੰ ਤਾਂ ਪਤਾ ਨਹੀਂ ਕਾਹਤੇ ਬੈਠਣਾ ਬਹੁਤ ਔਖਾ ਲੱਗਦਾ। ਫਿਰ ਕੀ ਕਰੇ ਬੰਦਾ, ਫੋਨੇ ਚਲਾਊ, ਹੁਣ ਇੰਨੀ ਨੀਂਦ ਵੀ ਨਹੀਂ ਕੱਢ ਸਕਦੇ, ਹੈ ਨਾ। ਜਾਣੀ ਮੈਂ ਤਾਂ ਇਹ ਕਹਿੰਦੀ ਹਾਂ ਵੀ ਜਿੰਨੇ ਕੰਮ ਸਾਡੇ ਕੋਲ ਹੋਣ ਉਨੇ ਥੋੜ੍ਹੇ ਹੀ ਥੋੜ੍ਹੇ ਆ, ਠੀਕ ਹੈ ਜੀ। ਚਲੋ ਬੰਦਾ ਕੋਈ ਢਿੱਲਾ ਮਿੱਸਾ ਹੋਵੇ ਉਹ ਗੱਲ ਵੱਖਰੀ ਆ, ਤੰਦਰੁਸਤ ਬੰਦੇ ਨੂੰ ਤਾਂ ਟਿਕਣਾ ਹੀ ਨਹੀਂ ਚਾਹੀਦਾ। ਹੁਣ ਜਿਹੜੀਆਂ ਬਾਹਰ ਡਿਊਟੀਆਂ ਲੱਗਦੀਆਂ ਰੈਗੂਲਰ ਅੱਠ ਅੱਠ ਦਸ ਦਸ ਘੰਟੇ ਦੀਆਂ, ਉਹ ਵੀ ਤਾਂ ਬੰਦੇ ਹੀ ਨੇ। ਸਰੀਰ ਦੀ ਵੀ ਇੱਕ ਫਿਟਨੈਸ ਬਣੀ ਰਹਿੰਦੀ ਹੈ। ਮੈਨੂੰ ਤਾਂ ਬਹੁਤ ਔਖਾ ਲੱਗਦਾ ਦੁਪਹਿਰੇ ਨੂੰ ਬੈਠਣਾ, ਵਿਹਲਾ ਦਿਮਾਗ ਸ਼ੈਤਾਨ ਦਾ ਘਰ ਵਾਲਾ ਕੰਮ ਹੋ ਜਾਂਦਾ। ਮੈਨੂੰ ਤਾਂ ਐਂ ਹੁੰਦਾ ਵੀ ਬਸ ਜ਼ਿੰਦਗੀ ਹੈ ਜਿਹੜੀ ਹਰ ਦਮ ਬਿਜ਼ੀ ਰਹੇ, ਹਰ ਦਮ। ਇੱਕ ਕੰਮ ਛੱਡੀਏ ਦੂਆ ਫੜ ਲਈਏ, ਦੂਆ ਛੱਡੀਏ ਤੀਆ ਫੜ ਲਈਏ, ਇੱਦਾਂ ਕੰਮ ਚਾਹੀਦਾ ਜ਼ਿੰਦਗੀ ਦਾ ਤਾਂ। ਨੰਬਰ ਦੋ 'ਤੇ ਬਰਕਤਾਂ ਪੈਂਦੀਆਂ ਰਹਿਣ, ਹੈ ਨਾ। ਕਈ ਵਾਰ ਸਾਡੀਆਂ ਲੋਕ ਟੰਗਾਂ ਖਿੱਚੀ ਜਾਂਦੇ ਨੇ, ਸਾਨੂੰ ਧਾਗਿਆਂ ਤਵੀਤਾਂ ਵਾਲੇ ਹੀ ਨਹੀਂ ਉੱਠਣ ਦਿੰਦੇ ਹੈਗੇ, ਉਹੀ ਨਹੀਂ ਸਾਨੂੰ ਵਧਣ ਫੁੱਲਣ ਦਿੰਦੇ। ਇਹਨਾਂ ਗੰਦੇ ਲੋਕਾਂ ਤੋਂ ਦੂਰ ਰਿਹਾ ਕਰੋ, ਮੈਂ ਬਹੁਤ ਕਹਿੰਦੀ ਹੁੰਦੀ ਹਾਂ, ਕਿਉਂਕਿ ਇਹ ਸੰਤਾਪ ਅਸੀਂ ਹੰਢਾਏ ਆ, ਹੰਢਾ ਰਹੇ ਹਾਂ। ਇਹੋ ਜਿਹੇ ਘਟੀਆ ਲੋਕਾਂ ਦੀ ਸੰਗਤ ਨਾ ਕਰਿਆ ਕਰੋ, ਖੜ੍ਹਨ ਨਾ ਦਿਆ ਕਰੋ ਇਹਨਾਂ ਨੂੰ ਕਿਤੇ, ਭਾਵੇਂ ਤੁਹਾਡਾ ਕੋਈ ਰਿਸ਼ਤਾ ਹੈ, ਭਾਵੇਂ ਤੁਹਾਡਾ ਕੋਈ ਗੁਆਂਢੀ ਹੈ, ਖੜ੍ਹਨ ਨਾ ਦਿਓ ਇਹੋ ਜਿਹੇ ਨੂੰ। ਉਹ ਸਿਆਣੀਆਂ ਬੀਬੀਆਂ ਕਹਿੰਦੀਆਂ ਹੁੰਦੀਆਂ ਨੇ, ਕਹਿੰਦੀਆਂ ਭੱਠ ਪਵੇ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਠੀਕ ਹੈ ਜੀ, ਕੋਈ ਚੱਟਣਾ ਜਿਹੜਾ ਸਾਨੂੰ ਗਿਰੇ ਦੇਖਣਾ ਚਾਹੁੰਦਾ। ਠੀਕ ਹੈ ਜੀ। ਬਾਹਰ ਬੱਦਲ ਬਹੁਤ ਚੜ੍ਹਿਆ ਆ, ਬੱਦਲ ਨਹੀਂ ਕੁਛ ਹੋਣ ਦਿੰਦਾ। ਇੱਕ ਤਾਂ ਕੱਪੜੇ ਸ਼ਾਮ ਨੂੰ ਚੱਕ ਕੇ ਅੰਦਰ ਬੈੱਡਾਂ ਬੁੱਡਾਂ 'ਤੇ ਸਿੱਟਣੇ ਪੈਂਦੇ ਨੇ, ਸੁੱਕੇ ਹੀ ਆ ਜੀ, ਮਸ਼ੀਨ 'ਚ ਤਾਂ ਨਾਲ ਲੱਗਦੀ ਸੁੱਕ ਜਾਂਦੇ ਨੇ। ਫਿਰ ਬਾਹਰ ਤੁਹਾਨੂੰ ਪਤਾ ਵੀ ਓਸ ਪੈਂਦੀ ਹੈ, ਜਿਹੜੇ ਮਾੜੀ ਮੋਟੀ ਨਰਮਾਈ ਹੁੰਦੀ ਹੈ ਕੱਪੜੇ ਦੀ ਉਹ ਵੀ ਨਿਕਲ ਜਾਂਦੀ ਹੈ। ਜਨਾਨੀਆਂ ਦੇ ਤਾਂ ਇਹੀ ਕੰਮ ਨਹੀਂ ਨਿਬੜਦੇ, ਵੀਰਾਂ ਦੇ ਵਿਚਾਰਿਆਂ ਦੇ ਬਾਹਰਲੇ ਨਹੀਂ ਕੰਮ ਨਿਬੜਦੇ। ਅੱਗੇ ਨਾਲੋਂ ਹੁਣ ਮੈਂ ਦੇਖ ਕੇ ਸਰਦਾਰ ਜੀ ਦਾ ਪਰਨਾ ਮੈਨੂੰ ਚੇਤੇ ਆ ਗਿਆ, ਅੱਗੇ ਨਾਲੋਂ ਬੱਚਿਆਂ 'ਚ ਸੁਧਾਰ ਬਹੁਤ ਆ, ਬੱਚੇ ਪੱਗਾਂ ਬੰਨ੍ਹਣੀਆਂ ਪਸੰਦ ਕਰਦੇ ਨੇ। ਅਤੇ ਸ਼ੁਕਰ ਹੈ ਮਹਾਰਾਜ ਦਾ, ਸੱਚੇ ਪਾਤਸ਼ਾਹ ਇਹਨਾਂ ਨੂੰ ਬੁੱਧੀ ਸਿੱਧੀ ਦੇਵੇ, ਸਾਡੇ ਵਾਲਿਆਂ ਨੂੰ ਵੀ ਅਕਲ ਆਊ ਦੇਖ ਕੇ ਆਲੇ ਦੁਆਲੇ ਵੀਰਾਂ ਨੂੰ। ਅਤੇ ਜਿਹੜੀ ਇਨਸਾਨ ਦੀ ਪੱਗ 'ਚ ਟੌਰ ਹੈ, ਮੋਨੇ 'ਚ ਨਹੀਂ ਹੈਗੀ, ਵਾਲ ਕੱਟਿਆਂ 'ਚ ਟੌਰ ਨਹੀਂ ਹੈਗੀ। ਠੀਕ ਹੈ ਜੀ। ਇੱਕ ਜਿਵੇਂ ਕਹਿੰਦੇ ਆ ਧੀ ਭੈਣ ਸਾਦਗੀ 'ਚ ਜੱਚਦੀ ਹੈ, ਸਲਵਾਰ ਸੂਟ 'ਚ ਜੱਚਦੀ ਹੈ, ਹੋਰ ਲੱਖ ਕੱਪੜਾ ਪਾ ਲਵੇ ਉਹ ਗੱਲ ਨਹੀਂ ਬਣਦੀ। ਸਰਦਾਰੀ ਲੁੱਕ ਸਰਦਾਰੀ ਲੁੱਕ ਹੈ ਨਾ।
ਇਹਦਾ ਕੋਈ ਬ੍ਰਾਂਡ ਹੈ? ਪੱਗਾਂ ਦੇ ਬ੍ਰਾਂਡ ਹੈਗੇ ਕੋਈ? ਚੁੰਨੀਆਂ ਦੇ ਬ੍ਰਾਂਡ ਹੈਗੇ ਆ ਕੋਈ? ਨਹੀਂ। ਬਾਕੀ ਆ ਕੱਪੜਾ ਚੱਲੀ ਜਾਂਦਾ, ਜੇ ਦੁਪੱਟਾ ਬਹੁਤ ਦੁਪੱਟਾ ਇਹਦਾ ਚੱਲੀ ਜਾਂਦਾ ਬਈ। ਇਹ ਸਦਾ ਬਹਾਰ ਹੈ ਜਿਹੜੀ ਸਰਦਾਰੀ ਲੁੱਕ ਹੈ, ਠੀਕ ਹੈ ਜੀ। ਮਹਾਰਾਜ, ਮੈਂ ਕਹਿੰਦੀ ਹੁੰਦੀ ਹਾਂ, ਸੱਚੇ ਪਾਤਸ਼ਾਹ ਸਾਰੇ ਪੁੱਤਾਂ ਨੂੰ ਇਹੀ ਜਿਹੀ ਮੱਤ ਬਖਸ਼, ਇਹੀ ਜਿਹੀ ਮੱਤ ਬਖਸ਼, ਕੱਲਾ ਕੱਲਾ ਅੰਦਰੋਂ ਪੱਗ ਬੰਨ੍ਹ ਕੇ ਨਿਕਲੇ। ਸੱਚੇ ਪਾਤਸ਼ਾਹ ਸਾਡੇ ਵਾਲਿਆਂ ਨੂੰ ਵੀ ਸਰਮੱਤ ਬਖਸ਼, ਮਹਾਰਾਜ ਸਾਡੇ ਵਾਲਿਆਂ ਨੂੰ ਵੀ ਮੱਤ ਬੁੱਧੀ ਬਖਸ਼ੇ, ਪੱਗਾਂ ਬੰਨ੍ਹਣ ਲੱਗਣ। ਜਦੋਂ ਪੱਗ 'ਚ ਇੱਕ ਪੁੱਤ ਪੱਗ ਬੰਨ੍ਹ ਕੇ ਬੱਚਾ ਨਿਕਲਦਾ ਨਾ, ਭਾਵੇਂ ਛੋਟੇ ਜਿਹੇ ਬੱਚੇ 'ਤੇ ਪੱਗ ਬੰਨ੍ਹ ਦਿਓ, ਚਿਹਰੇ 'ਤੇ ਨੂਰ ਵੱਖਰਾ ਹੀ ਆ ਜਾਂਦਾ ਹੈ, ਠੀਕ ਹੈ ਜੀ। ਵੀ ਤੁਸੀਂ ਇਹ ਦੇਖ ਲਓ ਵੀ ਰੋਡਾ ਬੱਚਾ ਨਹੀਂ ਉੱਦਾਂ ਜੱਚਦਾ ਜਿੰਨੀ ਪੱਗ 'ਚ ਲੁੱਕ ਟੌਪ ਦੀ ਹੁੰਦੀ ਹੈ। ਹੈਂ ਬਾਜੇ ਮੁੰਡਿਆਂ ਦੇ ਸਾਦੀ ਜਿਹੀ ਪੱਗ ਬੰਨ੍ਹੀ ਹੁੰਦੀ ਹੈ, ਬੜਾ ਚਿਹਰਾ ਮੋਹ ਲੈਂਦਾ ਹੈ। ਸਵੇਰ ਟਾਈਮ ਬਰੀਕੀ ਬਰੀਕੀ ਜਿਹੇ ਕੰਮ ਬਹੁਤ ਹੁੰਦੇ ਆ ਜੀ, ਫਿਰ ਤਾਂ ਜਾ ਕੇ ਕਿਤੇ ਤਿੰਨ ਚਾਰ ਵਜੇ ਮਾੜਾ ਮੋਟਾ ਰੋਟੀ ਪਾਣੀ ਦਾ ਕੰਮ ਛਿੜਦਾ। ਹੁਣ ਜਿਹੜੀਆਂ ਭੈਣਾਂ ਬਣਾ ਲੈਂਦੀਆਂ ਨੇ ਸਬਜ਼ੀ ਸੁਬਜ਼ੀ ਸਾਜਰੇ, ਉਹਨਾਂ ਨੂੰ ਤਾਂ ਸ਼ਾਮ ਨੂੰ ਵੀ ਚੱਲ ਮੌਜ ਰਹਿੰਦੀ ਆ। ਸਾਜਰੇ ਸਬਜ਼ੀ ਬਣਾਈ ਦਾ ਇੱਕ ਫਾਇਦਾ ਹੈ, ਕੋਈ ਦਿਨ 'ਚ ਰਿਸ਼ਤੇਦਾਰ ਆ ਜਾਵੇ ਫਿਰ ਸਾਨੂੰ ਟੈਨਸ਼ਨ ਨਹੀਂ ਹੁੰਦੀ, ਹੈ ਨਾ ਜੀ। ਰਹੀ ਗੱਲ ਆਟੇ ਦੀ, ਆਟਾ ਹੈ ਨਾ ਜਿਹੜਾ ਗਰਮੀ ਕਿਆ ਸਿਆਲ ਕਾ ਹੈ, ਮੈਂ ਬਹੁਤ ਭੈਣਾਂ ਦੇਖੀਆਂ, ਮੈਂ ਵੀ ਇਹ ਗਲਤੀ ਕਰ ਲੈਂਦੀ ਤੀ ਬਈ ਜੇ ਬਹੁਤਾ ਨਹੀਂ ਤਾਂ ਦੋ ਡੰਗ ਦਾ ਤਾਂ ਆਟਾ ਗੁੰਨ ਲੈਣਾ, ਦੋ ਡੰਗ ਦਾ ਆਟਾ ਨਾ ਗੁੰਨਿਆ ਕਰੋ, ਤੁਸੀਂ ਟਾਈਮ ਟੂ ਟਾਈਮ ਆਟਾ ਗੁੰਨ ਲਿਆ ਕਰੋ। ਜਿੰਨਾ ਕੁ ਵੀ ਫੈਮਿਲੀ ਦੇ ਹਿਸਾਬ ਨਾਲ, ਤੁਹਾਡੀ ਵੱਡੀ ਫੈਮਿਲੀ ਆ ਤੁਸੀਂ ਉਸ ਹਿਸਾਬ ਨਾਲ ਗੁੰਨਣਾ ਹੈ, ਸਾਡੀ ਫੈਮਿਲੀ ਛੋਟੀ ਹੈ ਮੈਂ ਉਸ ਹਿਸਾਬ ਨਾਲ ਆਟਾ ਗੁੰਨਣਾ ਹੈ, ਠੀਕ ਹੈ ਜੀ। ਜਿਹੜਾ ਸਵੇਰ ਦਾ ਆਟਾ ਗੁੰਨਿਆ ਹੋਇਆ ਉਹ ਸ਼ਾਮ ਨੂੰ ਰੋਟੀ ਉਹੀ ਜੀ ਨਾ ਤਾਂ ਚਿੱਟੀ ਰੋਟੀ ਆਉਂਦੀ ਆ, ਨਾ ਰੋਟੀ ਦਾ ਉਹ ਟੇਸਟ ਹੁੰਦਾ, ਠੀਕ ਹੈ ਜੀ। ਜਿਹੜਾ ਹੁਣ ਆਪਾਂ ਆਟਾ ਸ਼ਾਮ ਨੂੰ ਸਵੇਰ ਖਾਤਰ ਗੁੰਨ ਲਿਆ, ਰੋਟੀ ਸਵੇਰ ਟਾਈਮ ਵੀ ਉਹ ਉੱਕਣ ਵਧੀਆ ਨਹੀਂ ਆਉਂਦੀ ਹੈਗੀ। ਮੈਂ ਤਾਂ ਦੇਖ ਲਿਆ, ਤਾਜ਼ੇ ਆਟੇ ਦਾ ਫੁਲਕਾ ਤਾਜ਼ੇ ਆਟੇ ਦਾ ਹੀ ਹੁੰਦਾ, ਠੀਕ ਆ। ਤੁਸੀਂ ਘੋਲ ਨਾ ਕਰਿਆ ਕਰੋ ਬਈ, ਆਪਣਾ ਟਾਈਮ ਟੂ ਟਾਈਮ ਆਟਾ ਗੁੰਨ ਲਿਆ ਕਰੋ। ਮੈਂ ਤਾਂ ਹੁਣ ਆਦਤ ਜਿਹੀ ਉਹ ਬਣਾ ਲਈ ਆਪਣੀ, ਜਿੰਨਾ ਕੁ ਚਾਹੀਦਾ ਉਨਾ ਕੁ ਆਪਣਾ ਗੁੰਨ ਲਈਦਾ। ਬੜੀ ਪਰਾਤ 'ਚ ਲੋੜ ਪੈਂਦੀ ਹੈ ਬੜੀ 'ਚ ਗੁੰਨ ਲਈਦਾ, ਛੋਟੀ 'ਚ ਲੋੜ ਪੈਂਦੀ ਆ, ਦਿਹਾੜੀਏ ਦਿਹੂੜੀਏ ਹੁੰਦੇ ਆ ਤਾਂ ਆਪਣਾ ਛੋਟੀ ਪਰਾਤ 'ਚ, ਬੜੀ ਪਰਾਤ 'ਚ ਗੁੰਨ ਲਈਦਾ ਆਪਣਾ। ਦਿਹਾੜੀਏ ਨਹੀਂ ਹੈਗੇ ਫਿਰ ਤਾਂ ਅਸੀਂ ਤਿੰਨੇ ਜਣੇ ਆ, ਫਿਰ ਆਪਣਾ ਛੋਟੀ ਪਰਾਤ 'ਚ ਆਟਾ ਗੁੰਨ ਲਈਦਾ, ਪਰ ਗੁੰਨੀ ਦਾ ਤਾਜ਼ਾ ਹੀ ਆ ਆਪਣਾ। ਇੱਕ ਵਾਰ ਸੀਟਾਂ ਸੂਟਾਂ ਜਿਹੀਆਂ ਸੈੱਟ ਕਰ ਦਈਦੀਆਂ, ਅਜੇ ਸਫਾਈਆਂ ਕਰਨੀਆਂ ਜੀ ਸਾਰੀਆਂ। ਬਸ ਜਨਾਨੀਆਂ ਦੇ ਇਹੀ ਕੰਮ ਨਹੀਂ ਨਿਬੜਦੇ। ਇੱਕ ਹੁਮਸ ਬਹੁਤ ਹੈ, ਬੰਦਾ ਕੰਮ ਕਰਦਾ ਨਹੀਂ ਥੱਕਦਾ। ਜਿਹੜੀ ਇਹ ਹੁਮਸ ਹੈ ਨਾ, ਇਹ ਬੰਦੇ ਨੂੰ ਥਕਾ ਦਿੰਦੀ ਹੈ, ਥਕਾ ਦਿੰਦੀ ਹੈ।
ਜਿੱਥੇ ਛੋਟੇ ਜਵਾਕ ਨਹੀਂ ਜੀ ਹੁੰਦੇ, ਉੱਥੇ ਇੰਨਾ ਗੰਦ ਵੀ ਨਹੀਂ ਪੈਂਦਾ। ਮਾੜਾ ਮੋਟਾ ਆਪਣਾ ਸਿੰਬਰ ਸੁੰਬਰ ਨਾਲੇ ਗਰਦਾ ਪੈ ਜਾਂਦਾ ਚੀਜ਼ਾਂ 'ਤੇ। ਹਾਂ, ਗਾਹ ਵੀ ਜਵਾਕਾਂ ਨਾਲੇ ਹੁੰਦਾ। ਚਾਹ ਚਾਰ ਵਜੇ ਦੀ ਉੱਠੀ ਹੋਈ ਹਾਂ, ਹੁਣ ਚਾਹ ਪੀਂਦੇ ਹਾਂ। ਆਪਣਾ ਤਾਂ ਪੇਂਡੂਆਂ ਦਾ ਥਕੇਵਾਂ ਲਾਹੁਣ ਦਾ ਇੱਕੋ ਇੱਕ ਰਾਜ ਹੈ। ਜੇ ਤੁਸੀਂ ਤੁਹਾਡੇ 'ਚ ਸੁਸਤੀ ਪੈਣ ਲੱਗ ਗਈ ਤਾਂ ਚਾਹ ਪੀ ਲਓ, ਤੁਹਾਡਾ ਥੋੜ੍ਹਾ ਬਹੁਤਾ ਸਿਰ ਦੁਖਦਾ ਤਾਂ ਚਾਹ ਪੀ ਲਓ, ਹੈਂ। ਜੇ ਮਾੜੀ ਮੋਟੀ ਭੁੱਖ ਲੱਗੀ ਹੋਈ ਹੈ ਚਾਹ ਪੀ ਲਓ, ਚਾਹ ਨਾਲ ਬਿਸਕੁਟ ਲੈ ਲਓ, ਹੈਂ। ਕਹਿ ਦਿੰਦੇ ਆ ਸਰੀਰ ਜਿਹਾ ਟੁੱਟਦਾ, ਲਿਆ ਘੁੱਟ ਘੁੱਟ ਚਾਹ ਹੀ ਬਣਾ ਲਈਏ। ਕਿੰਨੀ ਉਹ ਗਰਮੀ ਪੈਂਦੀ ਹੋਵੇ, ਹੁਣ ਮੈਂ ਭਿੱਜੀ ਪਈ ਹਾਂ, ਪਰ ਸਰੀਰ ਚਾਹ ਮੰਗਦਾ ਹੈ। ਠੀਕ ਹੈ ਜੀ, ਆਪਾਂ ਨੂੰ ਵੀ ਚਾਹ ਦਾ ਨਸ਼ਾ ਬਹੁਤ ਬੜਾ ਹੈ, ਤਾਂ ਹੀ ਕਹਿ ਦਿੰਦੇ ਆ ਵੀ ਆਦਤ ਹੈ ਜਿਹੜੀ ਉਹ ਕੋਈ ਵੀ ਚੰਗੀ ਨਹੀਂ ਹੈਗੀ। ਸਰੀਰ ਨੂੰ ਤਾਂ ਜਿਹੜੀ ਚੀਜ਼ ਲੱਗ ਗਈ, ਭਾਵੇਂ ਉਹ ਚਾਹ ਹੀ ਕਿਉਂ ਨਾ ਹੋਵੇ, ਰੋਟੀ ਉਹ ਕਿਉਂ ਨਾ ਹੋਵੇ ਟਾਈਮ ਨਾਲ, ਇਹ ਚੀਜ਼ਾਂ ਵੀ ਬੇਟਾਈਮੀਆਂ ਹੋ ਜਾਂਦੀਆਂ ਜੀ ਕੰਮਾਂ ਕਾਰਾਂ 'ਚ ਲੱਗਿਆ ਹੋਇਆ, ਪਰ ਨਸ਼ਾ ਕੋਈ ਵੀ ਮਾੜਾ ਹੈ। ਹੁਣ ਮੈਂ ਭਿੱਜੀ ਪਈ ਹਾਂ ਗਰਮੀ ਨਾਲ, ਪਰ ਪੀਵਾਂਗੇ ਪੱਖੇ ਮੂਹਰੇ ਬਹਿ ਕੇ ਚਾਹ। ਨਹੀਂ ਆਪਾਂ ਠੰਡੀ ਚੀਜ਼ ਪੀਂਦੇ ਹੁੰਦੇ ਹਾਂ, ਨਹੀਂ, ਸਾਡਾ ਪੇਂਡੂਆਂ ਦਾ ਤਾਂ ਇਹੀ ਅਸੂਲ ਹੈ ਬਈ ਕਿੰਨੀ ਉਹ ਗਰਮੀ ਆ, ਕਿੰਨੇ ਹੀ ਥੱਕੇ ਹੋਏ ਆ, ਕਿੰਨਾ ਹੀ ਸਿਰ ਦੁਖਦਾ, ਕਿੰਨਾ ਹੀ ਕੁਛ ਹੈ, ਪੀਣੀ ਅਸੀਂ ਚਾਹ ਹੈ। ਠੀਕ ਹੈ ਜੀ, ਚਲੋ ਠੀਕ ਹੈ ਜੀ, ਬਣਾਉਣੀ ਆ ਹੁਣ ਚਾਹ। ਸਰਦਾਰ ਜੀ ਗਏ ਹੋਏ ਆ ਕੱਖ ਲੈਣ, ਪਹਿਲਾਂ ਗਏ ਆ ਖੇਤਾਂ ਤੋਂ ਪਸ਼ੂਆਂ ਵਾਲੀ ਮੱਕੀ ਪਈ ਤੀ ਉਹ ਚੱਕ ਕੇ ਲਿਆਉਣ, ਸੁਕਾਈ ਆ ਉੱਥੇ। ਅਤੇ ਹੁਣ ਸਰਦਾਰ ਜੀ ਵੀ ਚਾਰ ਵਜੇ ਦੇ ਚਾਹ ਪੀ ਕੇ ਤੋਰੇ ਫੇਰੇ 'ਤੇ ਨੇ, ਹੁਣ ਬਹਿ ਕੇ ਦੋਹੇ ਜਣੇ ਚਾਹ ਪੀਂਦੇ ਆ। ਆਏ ਹਾਏ ਮੌਜਾਂ ਜੀ, ਧੀਆਂ ਤਾਂ ਮਾਵਾਂ ਦੇ ਘਰੇ ਮੌਜਾਂ ਕੱਟ ਲੈਂਦੀਆਂ, ਪਰ ਹਾਂ ਜਿੱਥੇ ਮਾਵਾਂ ਸਖਤ ਹੈ ਉੱਥੇ ਧੀਆਂ ਪੇਕੇ ਘਰ ਵੀ ਮੌਜਾਂ ਨਹੀਂ ਕਰ ਸਕਦੀਆਂ। ਕੱਲ੍ਹ ਕੱਲ੍ਹ ਮੈਨੂੰ ਬਹੁਤ ਸੋਹਣੀ ਗੱਲ ਚੇਤੇ ਆਈ ਕੱਪੜੇ ਧੋਂਦੀ ਧੋਂਦੀ ਨੂੰ। ਮੈਂ ਕਿਹਾ ਵੀ ਹੁਣ ਦੀਆਂ ਜਿਹੜੀਆਂ ਕੁੜੀਆਂ ਜਿਹੜੀਆਂ ਹੁਣ ਦੀਆਂ ਕੁੜੀਆਂ ਉਹ ਨੌ ਵਜੇ ਉੱਠਣ, ਦਸ ਵਜੇ ਉੱਠਣ, ਅੰਦਰ ਏਸੀਆਂ 'ਚ ਪਈਆਂ ਹੁੰਦੀਆਂ ਹੈ ਨਾ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ ਵੀ ਕੋਈ ਕੰਮ ਕਰਨਾ ਹੈ ਕੋਈ ਨਹੀਂ ਕਰਨਾ। ਮਾਵਾਂ ਕਰਦੀਆਂ ਫਿਰੀ ਜਾਂਦੀਆਂ ਨੇ ਆਪੇ। ਅੱਗੇ ਬੱਚੇ ਜ਼ਿਆਦਾ ਹੁੰਦੇ ਤੇ ਛੇ ਛੇ ਸੱਤ ਸੱਤ ਬੱਚੇ ਹੁੰਦੇ ਤੇ ਮਾਵਾਂ ਵੀ ਬੁੜੀਆਂ ਹੋ ਜਾਂਦੀਆਂ ਤੀਆਂ। ਹੁਣ ਭਾਈ ਮਾਵਾਂ ਵੀ ਮੁਟਿਆਰਾਂ, ਕੁੜੀਆਂ ਦੀਆਂ ਐਂ ਲੱਗਦੀਆਂ ਜਿਵੇਂ ਬੜੀਆਂ ਭੈਣਾਂ ਹੁੰਦੀਆਂ ਨੇ, ਹੈ ਨਾ। ਅਤੇ ਮੈਨੂੰ ਗੱਲ ਚੇਤੇ ਆ ਗਈ, ਮੈਂ ਕਿਹਾ ਵੀ ਜਿਹੜੇ ਅੱਜ ਦੇ ਬੱਚੇ ਆ ਉਹ ਸਾਡੀਆਂ ਰੀਸਾਂ ਨਹੀਂ ਕਰ ਸਕਦੇ, ਅਸੀਂ ਆਪਣੀਆਂ ਮਾਵਾਂ ਦੀਆਂ ਰੀਸਾਂ ਨਹੀਂ ਕਰ ਸਕਦੇ। ਮੈਂ ਕਿਹਾ ਬੀਬੀ ਨੇ ਕੀ ਕਰਨਾ, ਵਿਹੜਿਆਂ 'ਚ ਮੰਜੇ ਡਾਹੇ ਹੁੰਦੇ ਤੇ ਇੱਕ ਟੇਬਲ ਫੈਨ ਲੱਗਿਆ ਹੁੰਦਾ ਤਾਂ ਉਹਦੀ ਸੇਧ 'ਚ ਦਸ ਦਸ ਮੰਜੇ ਡਾਹੇ ਹੁੰਦੇ ਤੇ, ਕਿਉਂਕਿ ਗਰਮੀ ਨਹੀਂ ਸੀ ਇੰਨੀ ਹੁੰਦੀ, ਮਸ਼ੀਨਰੀ ਨਹੀਂ ਸੀ, ਫੈਕਟਰੀਆਂ ਕਾਰਖਾਨੇ ਨਹੀਂ ਤੇ ਏਸੀ ਨਹੀਂ ਤੇ, ਵਾਤਾਵਰਨ ਸਾਫ ਸੁਥਰਾ ਤਾ, ਅਤੇ ਇੱਕੋ ਟੇਬਲ ਫੈਨ ਦਸ ਦਸ ਮੰਜਿਆਂ ਨੂੰ ਹਵਾ ਦੇਈ ਜਾਂਦਾ ਤਾ, ਹੈ ਨਾ। ਥੋੜ੍ਹੀ ਥੋੜ੍ਹੀ ਹਵਾ ਆਈ ਜਾਣੀ, ਉਹਦੇ ਨਾਲੇ ਲੋਰ ਆ ਜਾਣੀ ਨੀਂਦ ਦੀ। ਬੀਬੀ ਨੇ ਕੀ ਕਰਨਾ, ਜੇ ਮਾੜਾ ਜਿਹਾ ਵੀ ਦਿਨ ਚੜ੍ਹ ਗਿਆ, ਅਜੇ ਸੂਰਜ ਵੀ ਨਹੀਂ ਥਾ ਚੜ੍ਹਿਆ ਹੁੰਦਾ, ਜੇ ਮਾੜਾ ਜਿਹਾ ਦਿਨ ਚੜ੍ਹ ਗਿਆ, ਬੀਬੀ ਨੇ ਇੱਕ ਦੋ ਹਾਕਾਂ ਮਾਰਨੀਆਂ, ਤੀਹ ਹਾਕ ਨੂੰ ਪੈਰਾਂ ਕਿੰਨੀਓ ਖੇਸੀ ਖਿੱਚ ਲੈਣੀ।
ਖੇਸੀ ਖਿੱਚ ਕੇ, ਨੀ ਪੀ ਲਓ ਉੱਠ ਕੇ ਚਾਹ, ਆਹੀ ਕੁਛ ਤੁਸੀਂ ਸਵਾਹ ਸਹੁਰੇ ਘਰ ਅੜਾਉਣੀ ਆ, ਉੱਥੇ ਵੀ ਨਹੀਂ ਤੁਸੀਂ ਦੁਪਹਿਰੇ ਜਿਹੜੇ ਤੱਕ ਉੱਠਿਆ ਕਰਨਾ, ਚੱਲ ਉੱਠ ਕੇ ਬੈਠੀ ਹੋ, ਉਧਰ ਪੱਖਾ ਬੰਦ ਕਰ ਦੇਣਾ, ਉਧਰ ਪੈਰਾਂ ਕਿੰਨੀ ਖੇਸੀ ਖਿੱਚ ਦੇਣੀ। ਜਦ ਮੱਖੀਆਂ ਨੇ ਮੂੰਹ ਨੂੰ ਲੱਗਣਾ ਗੁੱਸੇ 'ਚ, ਨਾਲੇ ਦਾਣੇ ਜੇ ਭੁੰਨੀ ਜਾਣੇ, ਨਾਲੇ ਬਰੱਸ਼ ਬਰੁਸ਼ ਕਰੀ ਜਾਣਾ, ਇੰਨਾ ਗੁੱਸਾ ਮਾਂ 'ਤੇ ਆਉਣਾ। ਸੋ ਇਹ ਗੱਲਾਂ ਆਪਾਂ ਹੁਣ ਕਹਿ ਦਿੰਦੇ ਵੀ ਸਾਡੇ ਬੱਚੇ ਸਾਨੂੰ ਹੈ ਨਾ ਗੁੱਸੇ ਹੁੰਦੇ ਨੇ, ਪਰ ਅਸੀਂ ਵੀ ਉਹਨਾਂ ਟਾਈਮਾਂ 'ਚ ਮਾਵਾਂ ਨੂੰ ਗੁੱਸੇ ਹੁੰਦੇ ਤੇ, ਕਿਉਂਕਿ ਜਿਹੜਾ ਅਲੱਥ ਜੀ ਉਮਰ ਹੁੰਦੀ ਆ ਉਹ 'ਚ ਸਾਨੂੰ ਨੀਂਦ ਬਹੁਤ ਪਿਆਰੀ ਹੁੰਦੀ ਹੈ, ਹੈ ਨਾ। ਬੀਬੀ ਨੂੰ ਖਿਜਣਾ ਵੀ ਕਿਆ ਸਾਜਰੇ ਤੂੰ ਖੇਸੀ ਚੱਕਤੀ, ਨੀਂਦ ਖਰਾਬ ਕਰਤੀ, ਸਵੇਰੇ ਸਵੇਰੇ ਤਾਂ ਠੰਡੇ ਠੰਡੇ 'ਚ ਨੀਂਦ ਆਉਂਦੀ ਆ, ਹੈ ਨਾ। ਕੱਲ੍ਹ ਮੈਨੂੰ ਬਹੁਤ ਜ਼ਿਆਦਾ ਆਇਆ। ਹੁਣ ਦੇਖ ਲਓ ਜੀ, ਮਾਂ ਨਾਲੇ ਜਮਾਂ ਬਿਰਧ ਹੈ, ਪੂਰੀ ਛਿਆਨਵੇਂ ਸਤਾਨਵੇਂ ਸਾਲ ਦੀ ਉਮਰ ਹੋ ਗਈ ਬਈ, ਵੈਸੇ ਵੀ ਬਹੁਤ ਡਾਊਨ ਹੈ ਸਿਹਤ ਪੱਖੋਂ। ਹੁਣ ਮੈਂ ਪਰਸੋਂ ਚੌਥੇ ਗਈ, ਪਤਾ ਨਹੀਂ ਕੀ ਗੱਲ ਹੋਈ, ਮੈਂ ਆਏ ਪਰਾਂ ਨੂੰ ਮੂੰਹ ਕਰਕੇ ਜਵਾਬ ਦੇਤਾ। ਮੈਂ ਤਾਂ ਵੈਸੇ ਭਾਬੀ ਕਿ ਨਹੀਂ ਦੇਖਣ ਲੱਗ ਗਈ, ਮੈਨੂੰ ਪਤਾ ਮੇਰੀ ਮੰਮਾ ਨੇ ਕੀ, ਮੇਰੀ ਮਾਂ ਨੇ ਕੀ ਕਿਹਾ। ਤੁਸੀਂ ਦੇਖ ਲਓ, ਨਾਲੇ ਜਮਾਂ ਬੀਤੀ ਪਈ ਹੈ। ਪਰਾਂ ਨੂੰ ਮੂੰਹ ਕਰਕੇ ਗੱਲ ਨਾ ਕਰ, ਕਹਿੰਦੀ ਜਿਹੜੀ ਗੱਲ ਕਰਨੀ ਆ ਮੇਰੇ ਨਾਲ ਸਾਹਮਣੇ ਦੇਖ ਕੇ ਕਰ, ਅੱਛਾ ਕਿਸੇ ਗੱਲ 'ਚ ਝੂਠ ਨਹੀਂ ਬੋਲਣਾ। ਭਾਈ ਰਵਿੰਦਰ ਦੇ ਪਾਪਾ ਕੋਲ ਬੈਠੇ, ਮੈਂ ਇਹਨਾਂ ਨੂੰ ਕਿਹਾ, ਮਾਂ ਦੇਖ ਲਓ, ਤੁਸੀਂ ਵੀ ਕਹਿੰਦੇ ਹੋਵੋਗੇ ਬਈ ਕੋਲੋਂ ਹੀ ਗੱਲਾਂ ਬਣਾਈ ਜਾਂਦੀ ਆ ਮਾਂ ਦੀਆਂ, ਮਾਂ ਦੇਖ ਲਓ, ਪਰ ਮਾਂ ਦੀ ਗੜਕ ਦੇਖ ਲਓ, ਮਾਂ ਦਾ ਰੋਹਬ ਦੇਖ ਲਓ ਮੇਰੇ ਪ੍ਰਤੀ ਕਿੰਨਾ ਹੈ, ਹੈਂ ਬਈ ਅੱਜ ਵੀ ਮਾਂ ਪੰਜਾਹ ਪੰਜਾਹ ਸਾਲ ਦੇ ਹੋ ਗਏ, ਅੱਜ ਵੀ ਮਾਂ ਘੂਰਦੀ ਹੈ। ਚਲੋ ਠੀਕ ਆ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।